ਬਲਗਣ ਤੋਂ ਬਾਅਦ ਹੁਣ ਆਪਾਂ ਆ ਗਏ ਹਾਂ ਵਾਟਰ ਵਰਕਸ 'ਚ, ਅਤੇ ਵਾਟਰ ਵਰਕਸ ਦੇ ਵਿੱਚ ਜਿਹੜੇ ਪਾਈਪ ਪੈਣੇ ਹੈਗੇ, ਪਾਈਪ ਲਾਈਨ, ਉਹਦੀ ਬਿਉਂਤਬੰਦੀ ਲਾ ਰਹੀ ਆ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ ਦੀ। ਅਤੇ ਦੇਖਦੇ ਹਾਂ ਫਿਰ ਕੀ ਬਣਦਾ ਅੱਗੇ। ਵਾਟਰ ਵਰਕਸ 'ਚ ਬੇਰੀ ਆਪਣੇ ਲੱਗੀ ਆ, ਬਹੁਤ ਘੈਂਟ ਆ, ਬੇਰਾਂ ਨਾਲ ਭਰੀ ਪਈ ਆ, ਫੁੱਲ ਬੇਰ ਲੱਗੇ ਹੋਏ ਆ। ਅੰਬ ਉਂਬ ਬਹੁਤ ਲੱਗੇ ਆਪਣੇ, ਆਏ ਸਾਲ ਸੀਜ਼ਨ ਦੇ ਵਿੱਚ ਅੰਬ ਵੀ ਲੱਗਦੇ ਆ। ਅਤੇ ਚਲੋ ਆਪਾਂ ਗਾਂਹ ਦੇਖਦੇ ਹਾਂ ਹੁਣ ਕੀ ਬਿਉਂਤਬੰਦੀ ਬਣਦੀ ਆ, ਕਿੱਧਰ ਦੀ ਪਾਈਪ ਲਾਈਨ ਪਾਉਣਗੇ।
ਹਾਂ ਠੀਕ ਆ, ਇੱਧਰ ਦੀ ਸੂਤ ਹੈ ਹਰਦੀਪ। ਜਿਹੜਾ ਆਪਾਂ ਕਹਿੰਦੇ ਆ ਵੀ ਉਹਦਾ ਨੱਕਾ ਰੱਖਣ ਦੀ ਵੀ ਲੋੜ ਨਹੀਂ ਯਾਰ। ਜਿਵੇਂ ਨਹੀਂ, ਇਹਦੇ ਵਿੱਚ ਦੀ ਇਹਦੇ ਵਿੱਚ ਦੀ ਗਾਂਹ ਓਵਰਫਲੋ ਕਰਦੇ ਹੋਏ ਕੱਟ ਕੇ ਉੱਤੋਂ ਦੀ ਨਿਕਲ ਕੇ ਉਹਦੇ ਚ ਪੈ।
ਉਹ ਰੱਖਣਾ ਰੱਖ ਦਾਂਗੇ
ਇੱਧਰ ਦੀ ਬਿਉਂਤ ਬਣ ਰਹੀ ਆ ਵੀ ਵੀ ਆਹ ਸਾਈਡ ਤੋਂ ਲਿਆ ਕੇ ਤੇ ਇੱਥੋਂ ਡੈਗ, ਵੱਡੇ ਡੈਗ ਦੇ ਵਿੱਚ ਸਿੱਟ ਦਈਏ ਪਾਈਪ ਲਿਆ ਕੇ।
ਮੋਗੀ ਵਾਲਾ ਪੈਪ ਉਹ ਸਾਹਮਣੇ ਨਹੀਂ ਉਹ ਆਉਂਦਾ। ਇਹ ਆਪਾਂ ਇੱਥੋਂ ਐ ਪਾ ਸਿੱਧੀ ਲਿਆ ਕੇ। ਇਹ ਸੰਦੂਫੇ ਵਰਗੇ ਕੀ ਆਂਦੇ ਸੀ, ਇਹ ਆਂਦੇ ਐ ਦੀ ਲਿਜਾ ਕੇ ਉਹ ਕ- ਉਹਦੀ ਪੁਰਾਣੀ ਡਿੱਗੀ ਜੀ ਭਰ ਕੇ, ਮੈਂ ਕਿਹਾ ਉਹ ਮੂਹਰੇ ਦਸ ਇੰਚ ਪਿਆ, ਆਪਾਂ ਪਾਣੀ ਫੇਰ ਨਹੀਂ ਖਿੱਚਣਾ
ਆਖੇ ਬਾ ਪਰੇ ਪਰੇ ਲਿਆ ਕੇ ਉੱਥੇ ਬਾ ਪਾਈ ਦੇ ਵਿੱਚ।
ਨਹੀਂ ਨਹੀਂ ਨਹੀਂ, ਸੂਤ ਇੱਥੋਂ ਦੀ ਆਊ।
ਉਹ। ਹੂੰ।
ਹੂੰ।
ਉਧਰ ਤੇ ਬੜਾ ਕੁਛ ਆਊਗਾ ਨਾਲੇ।
ਨਾਲੇ ਉੱਧਰ ਦੀ ਪਾਈਪ ਵਾਲੀ ਪੈਂਦੀ ਆ ਫਿਰ।
ਨਹੀਂ ਪੈ ਨਾਲੇ ਇੱਧਰ ਸਾਫ ਆ ਸਿੱਧੀ ਯਾਰ ਉਹ।
ਬਿਉਂਤਬੰਦੀ ਲਾ ਰਹੀ ਆ ਪੰਚਾਇਤ, ਤੇ ਮੇਰੇ ਹਿਸਾਬ ਨਾਲ ਤਾਂ ਵੀ ਬਿਉਂਤਬੰਦੀ ਇੱਧਰ ਦੀ ਲੱਗ ਗਈ ਆ, ਨਾਲੇ ਨਾਲ ਪੱਟ ਕੇ ਤੇ ਇੱਥੋਂ ਫਿਰ ਸਿੱਧਾ ਜਾਊ ਕੰਮ ਡੈਗ 'ਚ।
ਪੱਟ ਕੇ ਇੱਥੋਂ ਦੀ ਪੈ ਜਾਊਗਾ ਯਾਰ। ਜਿਹੜੇ ਹਰਦੀਪ ਆਪਾਂ ਕਹਿੰਦੇ ਸੀ ਮੋਹਾ ਰੱਖੀਏ, ਮੋਹਾ ਰੱਖਣ ਦੀ ਵੀ ਲੋੜ ਨਹੀਂ।
ਡਿੱਗੀ ਡਿੱਗੀ ਬੰਨ ਤੇ ਨੀਵੀਂ ਲਾਉਣ, ਉਹਦੇ ਉੱਤੇ ਮੋਟੀ ਪੁਲੀ ਪੁਲੀ ਮੋਟਾ ਲੈਂਟਰ ਲਾ ਦਾਂਗੇ, ਉੱਤੋਂ ਦੀ ਮਿੱਟੀ ਪੈ ਕੇ ਉੱਤੇ।
ਹਾਂ, ਉੱਤੇ ਮਿੱਟੀ ਪਈ। ਹਾਂ ਹਾਂ, ਨਹੀਂ ਡਿੱਗੀ ਤਾਂ ਭਾਵੇਂ ਆਪਣੀ।
ਹਾਂਜੀ, ਆਪਾਂ ਸਰਪੰਚ ਸਾਹਿਬ ਨਾਲ ਕਰਦੇ ਹਾਂ। ਸਰਪੰਚ ਸਾਹਿਬ, ਇਹ ਤੁਹਾਡਾ ਫੋਨ ਆ ਗਿਆ, ਬਾਅਦ ਚ ਪੁੱਛਦੇ ਹਾਂ। ਹਾਂਜੀ ਸਰਪੰਚ ਸਾਹਿਬ, ਫਿਰ ਕੀ ਆਪਣੀ ਇੱਧਰੋਂ ਪਾਸ ਹੋ ਗਈ ਬਿਉਂਤਬੰਦੀ ਤੁਹਾਡੀ ਜਿਹੜੀ ਤੁਸੀਂ ਲਾਈਨ ਦੀ ਕਰ ਰਹੇ ਸੀ?
ਹਾਂ, ਇਹ ਆਪਾਂ ਪਾਈਪਲਾਈਨ ਇੱਥੋਂ ਮੰਨ ਲਓ ਸੱਤ ਸੌ ਫੁੱਟ ਹੈ, ਇਹ ਆਪਾਂ ਸਿੱਧੀ ਪਾਈਪਲਾਈਨ ਪਾ ਕੇ ਇਹ ਆਪਣੇ ਮੋਗੇ ਦਾ ਪਾਣੀ ਪੈਂਦਾ ਕਰਨਾ।
ਠੀਕ ਹੈ ਜੀ। ਸੱਤ ਸੌ ਫੁੱਟ ਕਿ ਚਾਰ ਸੱਤ ਸੌ ਫੁੱਟ?
ਹਾਂ, ਨਹੀਂ ਸੱਤ ਸੌ। ਹੂੰ।
ਠੀਕ ਹੈ ਜੀ। ਅਤੇ ਇਹ ਕੰਮ ਫਿਰ ਕਿੱਦੇ, ਕਿੰਨੇ ਕੁ ਦਿਨਾਂ ਦਾ ਸ਼ੁਰੂ ਹੋ ਜਾਊ?
ਬਸ ਆਹ ਹਫ਼ਤੇ ਦੇ ਵਿੱਚ ਵਿੱਚ ਸ਼ੁਰੂ ਕਰ ਦਾਂਗੇ।
ਠੀਕ ਹੈ ਜੀ। ਅਤੇ ਇਹ ਜਿਹੜੇ ਪਾਣੀ ਦੀ ਪ- ਪਹਿਲਾਂ ਵੀ ਪਾਈਪਲਾਈਨ ਪਾਸੋਂ ਆ ਰਹੀ ਹੈ ਕੋਈ, ਕਿ ਇਹ ਸਪੈਸ਼ਲ ਕੋਈ ਉੱਦਾਂ ਕੱਢ ਰਹੇ ਆ?
ਨਹੀਂ, ਪਹਿਲਾਂ ਸਪੈਸ਼ਲ ਲਾਈਨ ਇਹਦੀ ਮੋਗੀ ਆਉਂਦੀ ਹੈਗੀ, ਉਹਦੇ ਨਾਲ ਦਰਖਤ ਜ਼ਿਆਦਾ ਉੱਪਰ ਹੋਣੇ ਕਰਕੇ ਵਿੱਚੋਂ ਬਲੋਕਿੰਗ ਹੋ ਗਈ, ਪਾਣੀ ਪੂਰਾ ਉਹਨਾਂ ਆ ਨਹੀਂ ਰਿਹਾ, ਇਹ ਪਾਣੀ ਦੀ ਕਮੀ ਰਹਿੰਦੀ ਹੈ ਡੈੱਗ 'ਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਫਿਰ ਆਪਣੇ ਜਿਹੜਾ ਮੋਗੇ ਦਾ ਫਾਲਤੂ ਵਾਧੂ ਪਾਣੀ ਜਦੋਂ ਹੁੰਦਾ ਉਹ ਇਹਦੇ 'ਚ ਪਾਇਆ ਕਰਾਂਗੇ।
ਠੀਕ ਠੀਕ ਹੈ ਜੀ। ਸੋ ਧੰਨਵਾਦ ਜੀ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ, ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ। ਇੱਥੋਂ ਪਾਈਪਲਾਈਨ ਪੈਣੀ ਹੈ ਜੀ। ਆਹ ਜਿਹੜਾ ਖਾਲਾ ਆ ਰਿਹਾ ਹੈਗਾ ਖੰਭੇ ਦੇ ਨਾਲ ਖਾਲਾ, ਤੇ ਇੱਥੋਂ ਪਾਈਪਲਾਈਨ ਜਿਹੜੀ ਪੈ ਕੇ ਇਹ ਪਹੀ ਦੇ ਨਾਲ ਨਾਲ ਤੇ ਸਾਹਮਣੇ ਜਿਹੜਾ ਵੱਡਾ ਟੈਂਕ ਤੁਹਾਨੂੰ ਅੱਗੇ ਦਿਖਾਇਆ ਆਪਾਂ, ਉਹਦੇ ਵਿੱਚ ਇਹ ਸਿੱਧੀ ਪਾਈਪਲਾਈਨ ਚਲੀ ਜਾਣੀ ਆ, ਤੇ ਉਸ ਪਾਈਪਲਾਈਨ ਦੇ ਵਿੱਚ ਫਿਰ ਪਾਣੀ ਜਿਹੜਾ ਜਾਣਾ ਡੈੱਗ ਦੇ ਵਿੱਚ ਪਾਈਪਲਾਈਨ ਦੇ ਵਿੱਚੋਂ, ਤੇ ਪਾਣੀ ਫਿਰ ਆਮੋ ਆਮ ਰਹਿਣਾ। ਧੰਨਵਾਦ ਆ ਸਾਡੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ। ਸੋ ਪਾਈਪਾਂ ਤੁਸੀਂ ਦੇਖ ਲਈਆਂ, ਸਾਹਮਣੇ ਆਈਆਂ ਪਈਆਂ, ਤੇ ਹੋਰ ਵੀ ਪਾਈਪ ਜਿਹੜੀਆਂ ਪਾਈਪਾਂ ਆ ਰਹੀਆਂ ਤੇ ਵਧੀਆ ਜਿਹੜਾ ਕੰਮ ਕਰ ਰਹੇ ਆ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਸਾਡੇ। ਤੇ ਇੱਧਰਲੇ ਪਾਸੇ ਸਾਡੇ ਮੈਂਬਰ ਸਾਹਿਬ, ਧੰਨਵਾਦ ਜੀ ਮੈਂਬਰ ਸਾਹਿਬ, ਬਹੁਤ ਵਧੀਆ ਕੰਮ ਜਿਹੜੀ ਸਮੁੱਚੀ ਗ੍ਰਾਮ ਪੰਚਾਇਤ ਕਰਵਾ ਰਹੀ ਆ। ਹੋਰ ਮੁਲਾਜ਼ਮੋ, ਹੁਣ ਲਾਈਨ ਜਿਹੜੀ ਪਾਸ ਹੋ ਗਈ ਆ ਵੀ ਇੱਧਰ ਨਾਲੇ ਨਾਲ।
ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਜੀ। ਪਾਣੀ ਦੀ ਪ੍ਰੋਬਲਮ ਆਉਂਦੀ ਸੀਗੀ ਤੇ ਹੁਣ ਪਾਣੀ ਦੀ ਦਿੱਕਤ ਨਹੀਂ ਆਉਣੀ, ਕਿਉਂ ਬਾਰੀਆਂ ਹੈਗੀਆਂ ਤੇ ਬਾਕੀ ਪਿੰਡ ਦੇ ਸਹਿਯੋਗ ਦੇ ਨਾਲ ਪਾਣੀ ਵੀ ਦੇ ਦਿਆ ਕਰਨਗੇ ਲੋਕ।
ਤੇ ਠੀਕ ਆ ਜੀ, ਠੀਕ ਆ ਜੀ।
ਹਾਂ,
ਸੋ ਧੰਨਵਾਦ ਸਾਡੇ ਸਰਦੂਲ ਸਿੰਘ ਜੀ ਢਿੱਲੋਂ ਜਿਹੜੇ ਮੁਲਾਜ਼ਮ ਆ ਵਾਟਰ ਵਾਸਤੇ, ਤੇ ਨਾਲ ਬਬਲ ਘੋੜੀਆਂ ਵਾਲਾ ਮੁਲਾਜ਼ਮ ਆ। ਬਬਲ ਅੱਜ ਕੋਈ ਰੁਝੇਵਿਆਂ ਕਾਰਨ ਨਹੀਂ ਆ ਸਕਿਆ।
ਠੀਕ ਹੈ
ਸੋ ਬਹੁਤ ਵਧੀਆ ਜਿਹੜੇ ਸ਼ਲਾਘਾਯੋਗ ਕੰਮ ਜਿਹੜੇ ਹੋ ਰਹੇ ਹੈਗੇ। ਤੇ ਆਓ ਤੁਹਾਨੂੰ ਅੱਗੇ ਆਪਾਂ ਵਾਟਰ ਬਾਕਸ ਦੇ ਵਿੱਚ ਵੀ ਲੈ ਕੇ ਜਾਂਦੇ ਹਾਂ, ਉਹ ਵੀ ਦਿਖਾਉਣੇ ਆ ਤੁਹਾਨੂੰ।
ਕੰਮ।
ਇੱਧਰੋਂ ਹੁੰਦੀ ਹੈ ਜੀ ਐਂਟਰੀ, ਐਂਟਰੀ ਗੇਟ ਸਾਹਮਣੇ ਵਾਟਰ ਬਾਕਸ ਗੋਬਿੰਦਗੜ੍ਹ ਦੌੜੀਖਾਨਾ ਦਾ। ਪਾਈਪਲਾਈਨ ਕੁਝ ਆ ਚੁੱਕੀ ਹੈ ਤੇ ਕੁਝ ਪਾਈਪਾਂ ਆ ਰਹੀਆਂ ਤੇ ਥੋੜ੍ਹੇ ਦਿਨਾਂ ਤੱਕ ਕੰਮ ਚੱਲ ਪੈਣਾ। ਲਓ ਜੀ, ਦੇਖੋ ਫਿਰ ਵਾਟਰ ਬਾਕਸ ਗੋਬਿੰਦਗੜ੍ਹ ਦੌੜੀਖਾਨੇ ਦਾ, ਬਹੁਤ ਵਧੀਆ ਫੁੱਲ ਬੂਟੇ, ਫਲਾਂ ਵਾਲੇ ਦਰਖਤ ਵੀ ਲੱਗੇ ਆ, ਅੰਬ ਲੱਗਿਆ ਹੋਇਆ ਦੇਖੋ, ਤੇ ਸ਼ੋਅ ਵਾਲੇ ਬੂਟੇ ਵੀ ਲੱਗੇ ਆ, ਸਾਰੇ ਪ੍ਰਕਾਰ ਦੇ ਬੂਟੇ ਲੱਗੇ ਹੋਏ ਆ। ਤੇ ਨਰੇਗਾ ਵੀ ਅੱਜ ਲੱਗੀ ਹੋਈ ਹੈ ਵਿੱਚ। ਨਰੇਗਾ ਵਾਲੇ ਆਪਣੇ ਬੀਬੀਆਂ ਆਈਆਂ ਹੋਈਆਂ, ਆਪਣੇ ਭਰਾ ਸਾਰੇ ਆਏ ਆ ਤੇ ਵਧੀਆ ਜਿਹੜਾ ਕੰਮ ਹੋ ਰਿਹਾ। ਆਏ ਮਹੀਨੇ ਨਰੇਗਾ ਵੀ ਲੱਗਦੀ ਹੈਗੀ, ਨਰੇਗਾ ਤੋਂ ਵੀ ਕੰਮ ਜਿਹੜਾ ਕਰਵਾਇਆ ਜਾਂਦਾ। ਤੇ ਅੱਜ ਤੁਹਾਨੂੰ ਅੱਗੇ ਫਿਲਟਰ ਦਿਖਾਉਣੇ ਆਪਾਂ, ਫਿਲਟਰ ਜਿਹੜੇ ਜ਼ਰੂਰੀ ਹੁੰਦੇ ਆ ਜਿਹੜੇ ਸਾਫ਼ ਕਰਨੇ। ਲਓ ਜੀ, ਇੱਥੇ ਬੂਟੇ ਲੱਗੇ ਹੋਏ ਆ, ਨਿੰਬੂਆਂ ਦਾ ਵੀ ਲੱਗਿਆ, ਅਮਰੂਦ ਲੱਗਿਆ, ਕਿੰਨੂ ਲੱਗੇ ਆ, ਔਲਾ ਲੱਗਿਆ, ਅੰਬ ਲੱਗੇ ਆ। ਗਾਂਹ ਬੇਰੀ ਵੀ ਤੈਨੂੰ ਤੁਹਾਨੂੰ ਦਿਖਾਈ ਆ ਪਹਿਲਾਂ ਵੀਡੀਓ 'ਚ। ਆਹ ਕੇਲੇ ਵੀ ਇੱਥੇ ਲੱਗਦੇ ਆ। ਆ ਜਾਓ ਜੀ, ਅੱਗੇ ਆਪਾਂ ਚੈੱਕ ਕਰਦੇ ਆ ਜਿਹੜੇ ਫਿਲਟਰ ਆ ਗਏ। ਲਓ ਜੀ, ਫਿਲਟਰ ਆ ਜਿਹੜਾ ਫਿਲਟਰ ਆ ਇਹ ਐਕਸਟਰਾ ਇੱਕ ਤਿਆਰ ਕਰਿਆ ਹੁੰਦਾ ਇਹਨਾਂ ਦਾ, ਜਦੋਂ ਦੂਜਾ ਫਿਲਟਰ ਸਾਫ਼ ਕਰਨ ਵਾਲਾ ਹੋ ਜੀ ਤੇ ਇਹ ਫਿਲਟਰ ਦੇ ਵਿੱਚ ਫਿਰ ਪਾਣੀ ਛੱਡ ਲੈਂਦੇ ਆ। ਆਹ ਆਪਣਾ ਵੱਡਾ ਡੈਗ ਆ ਵਾਟਰ ਬਾਕਸ ਵਾਲਾ, ਗੋਬਿੰਦਗੜ੍ਹ ਦੌੜੀਖਾਨਾ ਦਾ ਵਾਟਰ ਬਾਕਸ।
ਖੂਬਸੂਰਤ ਨਜ਼ਾਰਾ, ਆਸੇ ਪਾਸੇ ਬਹੁਤ ਵਧੀਆ ਜਿਹੜਾ ਫਸਲਾਂ ਲਹਿਰਾ ਰਹੀਆਂ, ਕਣਕ, ਸਰ੍ਹੋਂ। ਤੇ ਵੱਡਾ ਡੈਗ ਦੇਖੋ, ਇਹਦੇ ਵਿੱਚ ਪਾਈਪ ਲਾਈਨ ਐਕਸਟਰਾ ਇੱਕ ਸਿੱਟਣੀ ਆ ਲਿਆ ਕੇ ਹੋਰ। ਉਹ ਮੋਗੀ ਵਾਲਾ ਜਿਹੜਾ ਮੂੰਹ ਰੱਖਿਆ ਹੋਇਆ। ਤੇ ਆਓ ਜੀ ਫਿਰ ਮਿਲ ਗਏ ਸਰਦੂਲ ਸਿੰਘ ਢਿੱਲੋਂ ਨੂੰ। ਹਾਂਜੀ, ਫਿਰ ਸਰਦੂਲ ਸਿੰਘ ਜੀ, ਸਾਨੂੰ ਜਾਣਕਾਰੀ ਦਿਓ ਵੀ ਜਿਹੜਾ ਇਹ ਫਿਲਟਰ ਆ, ਤੁਸੀਂ ਕਿੰਨੇ ਸਮੇਂ ਬਾਅਦ ਜਿਹੜਾ ਤੁਸੀਂ ਇਹਨੂੰ ਉਹ ਕਰਦੇ ਆ, ਸਾਫ਼ ਕਰਦੇ ਆ, ਤੇ ਕਿੰਨੇ ਤੁਸੀਂ ਫਿਲਟਰ ਤਿਆਰ ਕਰਦੇ ਆ ਘੱਗਰ?
ਅਸੀਂ ਅਸੀਂ ਸਾਲ ਮਗਰੋਂ ਇਹ ਕੰਮ ਪਵਾਉਣੇ ਆ ਫੈਕਟਰਾਂ ਦਾ, ਭਾਵੇਂ ਦੀ ਰੇਤਾ ਇਹ 'ਚ ਚੋਕ ਹੋਇਆ ਜਾਂ ਨਾ ਹੋਇਆ, ਅਸੀਂ ਫਿਲਟਰ ਕਢਾ ਕੇ ਦੁਬਾਰੇ ਇਹ ਸੈੱਟ ਕਰਾਉਣੇ।
ਹਾਂਜੀ। ਹਾਂ, ਠੀਕ ਆ, ਸਾਲ ਬਾਅਦ।
ਹਾਂ, ਜਿਵੇਂ ਹੁਣ ਹਾਂ ਆਹ ਪਰੜੀ ਤੱਕ ਰੇਤਾ ਹੁੰਦਾ ਇਹਦਾ, ਪਰੜੀ ਤੋਂ ਹੁਣ ਫੁੱਟ ਨੀਵਾਂ ਹੀ ਆ ਬਸ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਅਸੀਂ ਫੇਰ ਵੀ ਇਹ ਕਰਾਉਣਾ ਹੀ ਕਰਾਉਣਾ।
ਠੀਕ ਆ ਜੀ।
ਹਾਂ, ਜਿਹੜੀ ਪਾਉਣਾ ਉਹ ਥੱਲੇ ਤੱਕ ਜਾਵੇ ਨਾ।
ਠੀਕ ਆ।
ਹਾਂ
ਤੇ ਇਹ ਮੰਨ ਲਓ ਸਾਲ ਬਾਅਦ ਤੁਸੀਂ ਫਿਰ ਟਰੇਆਂ ਤੱਕ ਕਰਦੇ ਨੇ?
ਹਾਂ, ਟਰੇਆਂ ਤੱਕ।
ਠੀਕ ਆ।
ਹਾਂ, ਸਾਰਾ ਗੁਟਕਾ ਕੱਢ ਕੇ, ਪੱਥਰ ਕੱਢ ਕੇ ਤੇ ਫੇਰ ਆਪਾਂ ਇਹ ਕਰਦੇ ਹਾਂ ਸਾਫ਼।
ਠੀਕ ਆ। ਠੀਕ ਆ। ਤੇ ਉਹ
ਕਿਉਂ ਕਿ ਜਿਹੜੀ ਪਾਣੀ ਦੀ ਪਾਲਸ਼ ਆ ਇਹ ਪ ਵਧੀਆ ਬਣ ਜਾਂਦੀ ਜੀ।
ਹਾਂਜੀ।
ਹਾਂ, ਕੁਆਲਿਟੀ ਵਧੀਆ ਬਣ ਜਾਂਦੀ ਪਾਣੀ ਦੀ।
ਠੀਕ ਆ। ਠੀਕ ਆ। ਤੇ ਆਪਣਾ ਫਿਰ ਜਿਹੜਾ ਉਹ ਦੂਜਾ ਆਹ ਫਿਲਟਰ ਆ ਜਿਹਨਾਂ 'ਚ ਪਾਣੀ ਕਿ ਜੇ ਛੱਡਣਾ ਇਹਨਾਂ ਦੇ ਵਿੱਚ?
ਨਹੀਂ, ਇਹ ਸੋਕਿਆ ਵਾ ਫਿਲਟਰ।
ਅੱਛਾ, ਸੋਕਿਆ ਵਿਆ।
ਹਾਂ, ਹੁਣ ਐ ਨਾ ਜੇ ਇਹਨੂੰ ਸੋ ਸੁਕਾਵਾਂਗੇ ਤਾਂ ਫੇਰ ਛਿੱਲਿਆ ਜਾਊਗਾ।
ਠੀਕ। ਅੱਛਾ, ਇਹ ਹੁਣ ਛਿੱਲੋਗੇ।
ਹਾਂ, ਉੱਤੋਂ ਛਿੱਲਣਾ ਪੈਂਦਾ ਇਹ। ਹਾਂ,
ਤੇ ਫਿਰ ਜਿਹੜਾ ਤੁਸੀਂ ਘੱਗਰ ਧੋਣੇ ਆ, ਇਹ ਕਿੰਨੇ ਚਿਰ ਬਾਅਦ ਧੋ ਕੇ ਪਾਉਣੇ ਆ ਇਹਦੇ 'ਚ?
ਇਹ ਸਾਲ ਮਗਰੋਂ ਹੀ।
ਸਾਲ ਮਗਰੋਂ ਹੀ ਘੱਗਰ ਧੋਣੇ ਆ।
ਹਾਂਜੀ ਹਾਂ ਹਾਂ
ਇਹ ਫਿਰ ਜਿਹੜੇ ਤਿੰਨ ਫਿਲਟਰ ਭਰੇ ਆ, ਤੁਹਾਡਾ ਸਾਲ ਕਢਾ ਦਿੰਦੇ ਆ ਇਹ?
ਸਾਲ ਨਹੀਂ, ਸਾਲ ਕੁ ਪੰਜ ਸਾਲ ਕਢਾ ਦਿੰਦੇ ਇਹ। ਹਾਂ, ਅਸੀਂ ਕਰਾਉਣੇ ਆ ਇਹ, ਕਿਉਂ ਨਾਲ ਦੀ ਨਾਲ ਰੇਤਾ ਜਿਹੜਾ ਬਾਹਰ ਆਪਾਂ ਛਿੱਲ ਕੇ ਕੱਢਦੇ ਆ ਉਹ ਧੋਤਾ ਜਾਂਦਾ, ਮਹਿਕਮੇ ਉਹਨੇ ਕੰਮ ਪੈ ਜਾਂਦਾ ਆਪਣਾ ਸਿੱਧਾ ਜਈ ਬਣੀ।
ਅੱਛਾ, ਪਰ ਤੁਸੀਂ ਸਾਲ ਬਾਅਦ ਕਰਦੇ ਆ। ਠੀਕ ਆ। ਹਾਂ। ਠੀਕ ਆ। ਠੀਕ ਠੀਕ ਆ।
ਹਾਂਜੀ
ਉਹੀ ਮੈਂ ਤੁਹਾਨੂੰ ਪੁੱਛ ਰਿਹਾ ਸੀ ਨਾ ਵੀ ਜਦੋਂ ਤੁਸੀਂ ਇਹਨਾਂ ਨੂੰ ਛਿੱਲਦੇ ਆ, ਇਹ ਛਿੱਲਦੇ ਮੰਨ ਲਾ ਤੁਸੀਂ ਕਿੰਨੇ ਚਿਰ ਟਾਈਮ ਬਾਅਦ ਇਹਨੂੰ?
ਹਾਂ, ਅਸੀਂ ਛਿੱਲਦੇ ਤਾਂ ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ ਇਹ ਛਿੱਲਣਾ ਪੈਂਦਾ।
ਮੰਨ ਲਓ ਮਹੀਨੇ ਬਾਅਦ ਲਾ ਲਓ।
ਹਾਂ, ਮਹੀਨੇ ਬਾਅਦ ਛਿੱਲਣਾ।
ਜਿਹੜਾ ਉਹ ਛਿੱਲਿਆ ਹੁੰਦਾ ਫਿਰ ਉਹਨੂੰ ਨਾਲ ਦੀ ਨਾਲ ਸਾਫ਼ ਕਰਾਉਣੇ ਆ?
ਨਹੀਂ, ਨਾਲ ਦੀਆਂ ਢੇਰੀਆਂ ਲੱਗੀਆਂ ਹੋਈਆਂ, ਜਿਵੇਂ ਆਹ ਢੇਰੀਆਂ ਲੱਗੀਆਂ ਪਈਆਂ, ਹਾਂ, ਇਹ ਛਿੱਲਿਆ ਜਾਂਦਾ, ਇਹ ਛਿੱਕਰੀ ਬਣ ਜਾਂਦੀ ਆ ਉੱਤੇ ਛਿੱਕ।
ਹਾਂ, ਆਹ ਢੇਰੀਆਂ ਲੱਗੀਆਂ ਵੀ। ਠੀਕ ਹੈ। ਹਾਂ ਹਾਂ, ਫਿਰ ਇਹਨੂੰ ਧੋ ਧੋਣੇ ਹੁੰਦੇ ਆ?
ਹਾਂ, ਉਹਨੂੰ ਧੋ ਕੇ ਉਹ ਡਿੱਗੀਆਂ ਬਣੀਆਂ ਵੀ ਉਧਰ।
ਠੀਕ ਆ, ਉੱਧਰ ਹਾਂ।
ਹਾਂ
ਠੀਕ ਆ, ਉਹ ਡਿੱਗੀਆਂ ਤੇ ਫੇਰ ਧੋ ਕੇ ਛਾਣ ਕੇ ਫੇਰ ਪਾਉਣੇ ਆ ਨੇ।
ਛਾਣ ਕੇ ਛਾਣ ਕੇ ਪਹਿਲਾਂ ਫੇਰ ਧੋਤਾ ਜਾਂਦਾ ਇਹ ਰੇਤਾ।
ਠੀਕ ਆ, ਛਾਣ ਕੇ ਫੇਰ, ਓਕੇ।
ਹਾਂ
ਤੇ ਆਹ ਵੀ ਮੈਨੂੰ ਲੱਗਦਾ ਛਿੱਲਣ ਵਾਲਾ ਤੁਹਾਡਾ ਹਾਲੇ।
ਹਾਂ, ਇਹ ਸ ਇਕੱਠੇ ਸੁਕਾਏ ਜਾਣਾ, ਸਾਰਿਆਂ ਨੂੰ ਚੱਕਣਾ ਪਊਗਾ ਉੱਤੋਂ ਉੱਤੋਂ।
ਅੱਛਾ, ਇਹ ਸੁਕਾਏ ਹੋਏ ਆ।
ਹਾਂ,
ਠੀਕ ਆ। ਤੇ ਫਿਰ ਜਿਹੜਾ ਪਾਣੀ ਹੁਣ ਤੁਸੀਂ ਦਿੰਦੇ ਆ, ਉਹ ਫਿਰ ਜਮ੍ਹਾਂ ਕੀਤਾ ਹੋਇਆ ਵੱਡੇ?
ਸੁਕਾ ਕੇ। ਹਾਂ ਹਾਂ, ਡੈਕ 'ਚ ਜਮ੍ਹਾਂ ਕਰਿਆ ਵਾ
ਠੀਕ ਆ। ਉੱਪਰ ਟੈਂਕੀ ਆ ਕਿਹੜੇ ਡੈਗ 'ਚ ਕਰਿਆ?
ਟੈਂਕੀ 'ਚ।
ਇਹ 'ਚ ਆਪਣਾ ਇਹਦੇ 'ਚ।
ਬਾਕੀ ਆਪਣੇ ਮੋਟਰ ਲੱਗੀ, ਹਾਂ, ਮੋਟਰ ਲੱਗੀ ਹੋਈ ਹੈ ਵਾਟਰ ਵਰਕਸ 'ਚ, ਉਹਦਾ ਵੀ ਇੱਕ ਨੰਬਰ ਪਾਣੀ ਚੈੱਕ ਹੋਇਆ ਵਾ।
ਠੀਕ ਆ। ਇਹ ਠੀਕ ਆ। ਠੀਕ, ਚੈੱਕ ਹੋਇਆ ਵਾ।
ਹਾਂਜੀ,
ਠੀਕ ਆ।
ਜੇ ਚੈੱਕ ਅਸੀਂ ਕਰਾ ਲਿਆ ਫਿਰ?
ਕਰਾ ਸਕਦੇ ਕਦੋਂ ਮਰਜ਼ੀ, ਹਾਂ ਕਰਾਓ ਚੈੱਕ।
ਜਦੋਂ ਮਰਜ਼ੀ ਕਰਾ ਲਈਏ। ਠੀਕ ਆ। ਤੇ
ਜਿੰਨੇ ਕੁ ਅਸੀਂ ਚੈੱਕ ਕਰਾਉਂਦੇ ਨੇ ਉਹਨੇ ਕੁ ਛੱਡੇ ਨਹੀਂ ਪਾਣੀ, ਮਹੀਨਾ ਅਸੀਂ ਬੰਦ ਹੀ ਰੱਖੀ ਮੋਟਰ।
ਠੀਕ ਆ।
ਹਾਂ
ਤੇ ਜਿਹੜਾ ਆਪਣਾ ਆਹ ਤੁਸੀਂ ਕਹਿੰਦੇ ਟਰੇਆਂ ਤੱਕ ਆਪਾਂ ਕਰਦੇ ਹਾਂ।
ਹਾਂ, ਜਿਵੇਂ ਹੁਣ ਆਹ ਫੈਕਟਰ ਪਹਿਲਾਂ ਦਾ ਤਿਆਰ ਹੋਇਆ ਵਾ ਇਹ, ਇਹਦੀ ਚ ਰੇਤਾ ਹਜੇ ਘੱਟ ਆ, ਇਹ ਅਸੀਂ ਚਲਾਇਆ ਨਹੀਂ ਫੈਕਟਰ, ਇਹ ਉਹ ਦੋ ਫੈਕਟਰੀ ਚਲਾਉਂਦੇ ਰਹੇ ਆ, ਤੇ ਇਹ ਇਸੇ ਲੋਟ ਨਿਕਲ ਜਾਣਾ ਇਹਦੇ ਵਿੱਚ ਵੜ ਕੇ।
ਹਾਂਜੀ। ਅੱਛਾ। ਠੀਕ। ਹੂੰ। ਆ ਜਾ ਫਿਰ ਵਿੱਚ।
ਜੇ ਹੁਣ ਇਹ ਰੇਤਾ ਇਹਦੇ ਚ ਜਮਾ ਕੂੜਾ ਨਹੀਂ ਥੱਲੇ ਤੱਕ, ਵਧੀਆ ਰੇਤਾ ਨਿਕਲੂਗਾ, ਇਹਦੇ ਵਿੱਚ ਦੀ ਪਾਣੀ ਪੁਣ ਕੇ ਜਾਣਾ।
ਹੂੰ। ਠੀਕ। ਠੀਕ ਹੈ, ਠੀਕ ਹੈ।
ਹਾਂਜੀ, ਹੂੰ ਚੱਕ ਕਰਨਾ ਇਹ, ਪੌੜੀ ਲਾਉਣ ਦੀ ਲੋੜ ਨਹੀਂ, ਜਦੋਂ ਛਿੱਲਣਾ ਚੱਕ ਕੇ ਬੱਠਲ ਐ ਰੱਖ।
ਅੱਛਾ। ਜਦੋਂ ਠੀਕ ਆ, ਓਕੇ ਓਕੇ।
ਹਾਂ,
ਪੌੜੀ ਲਾਉਣ ਦੀ ਲੋੜ ਨਹੀਂ।
ਪੌੜੀ ਲਾਉਣ ਦੀ ਲੋੜ ਨਹੀਂ। ਹੁਣ ਕਈ ਵਾਟਰ ਵਾਸਾਂ 'ਚ ਆਇਆ ਹੁੰਦਾ ਪੌੜੀਆਂ ਲਾਉਂਦੇ ਆ, ਪੌੜੀਆਂ ਲਾ ਕੇ ਫੇਰ ਚੱਕਦੇ ਆ, ਪੱਥਰ ਦਿਸੀ ਜਾਂਦਾ ਥੱਲੇ।
ਉਹ ਤਾਂ ਪੌੜੀਆਂ ਲਾਉਂਦੇ ਆ ਬਹੁਤ ਕੁਛ ਮੈਂ ਦੇਖਿਆ ਹੀ ਆ। ਹੂੰ। ਆਓ ਪਾਣੀ ਫੇਰ ਹੀ ਸਹੀ ਪੁਣਿਆ ਜਾਊਗਾ, ਹੈ ਨਾ?
ਹਾਂ, ਪਹਿਲਾਂ ਮੋਟਾ ਪੱਥਰ ਪਊਗਾ ਥੱਲੇ, ਫਿਰ ਆਪਣੇ ਬਜਰੀ ਸੜਕ ਵਾਲੀ, ਫਿਰ ਜ਼ੀਰੋ ਬਜਰੀ ਹੁੰਦੀ ਹੈ ਇੱਕ, ਫਿਰ ਘੱਗਰ ਪੈਣਾ,
ਹੂੰ। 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 ਅੱਛਾ, ਫੇਰ ਜਾ ਕੇ ਗੱਲ ਬਣਨੀ।
ਫਿਰ ਜਾ ਕੇ ਗੱਲ ਬਣਨੀ।
ਠੀਕ ਆ। ਸੋ ਧੰਨਵਾਦ ਜੀ ਸਾਡੇ ਹਰਫੂਲ ਸਿੰਘ ਜੀ, ਸੌਰੀ ਸਰਦੂਲ ਸਿੰਘ ਜੀ, ਹਰਫੂਲ ਸਿੰਘ ਢਿੱਲੋਂ ਦੇ ਭਾਈ ਸਾਹਿਬ ਨੇ, ਸਰਦੂਲ ਸਿੰਘ ਢਿੱਲੋਂ, ਜਿਹੜੇ ਵਾਟਰ ਵਰਕਸ ਗੋਬਿੰਦਗੜ੍ਹ ਦੇ ਵਿੱਚ ਆਪਣੀਆਂ ਡਿਊਟੀਆਂ ਦੇ ਰਹੇ ਆ। ਨਾਲ ਬਬਲ ਆ ਆਪਣਾ ਘੋੜੀਆਂ ਵਾਲਾ, ਅਤੇ ਉਹ ਨਹੀਂ ਆਇਆ, ਕੋਈ ਰੁਝੇਵੇਂ ਪੈ ਗਏ, ਅਤੇ ਬਹੁਤ ਵਧੀਆ ਕੰਮ ਜਿਹੜਾ ਵਾਟਰ ਵਰਕਸ ਦਾ ਕਰ ਰਹੇ ਆ। ਸੋ ਧੰਨਵਾਦ ਕਰਦੇ ਆ ਵੀ ਆਪਣੇ ਭਰਾਵਾਂ ਦਾ। ਪਾਈਪਲਾਈਨ ਵੀ ਤੁਹਾਨੂੰ ਹੁਣ ਪਵਾ ਕੇ ਦੇ ਦੇਣੀ ਆ ਜਲਦੀ।
ਬਹੁਤ ਧੰਨਵਾਦ ਆ ਜੀ, ਬਹੁਤ ਧੰਨਵਾਦ ਸਰਪੰਚ ਦਾ ਜੀ।
ਠੀਕ ਆ। ਹਾਂ, ਸੋ ਉਹਦੇ ਨਾਲ ਫਿਰ ਹੋਰ ਵਧੀਆ ਪਾਣੀ ਹੈ ਨਾ ਜਿਹੜਾ ਸਿੱਧਾ ਆਇਆ ਕਰੂ, ਫਿਰ ਮੋਟਰ ਵੀ ਇੰਨੀ ਚਲਾਉਣ ਦੀ ਲੋੜ ਨਹੀਂ।
ਹਾਂ, ਨਾ ਮੋਟਰ ਦੀ ਲੋੜ ਹੀ ਨਹੀਂ ਪੈਣੀ ਜੀ ਹੁਣ।
ਹਾਂ, ਸੋ ਧੰਨਵਾਦ ਸਰਦੂਲ ਸਿੰਘ ਜੀ ਢਿੱਲੋਂ ਸਾਹਿਬ। ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ ਜੀ। ਇਹ ਆਪਣਾ ਹੀ ਗੋਬਿੰਦਗੜ੍ਹ ਦਬੜੀਖਾਨੇ ਦਾ ਵਾਟਰ ਬਾਕਸ। ਲਓ ਜੀ, ਸਾਡੀਆਂ ਨਰੇਗਾ ਵਾਲੀਆਂ ਬੀਬੀਆਂ ਲੱਗੀਆਂ ਹੋਈਆਂ, ਆਪਾਂ ਗੱਲ ਕਰਦੇ ਹਾਂ ਸਾਡੇ ਪਿੰਡ ਦੇ ਨਰੇਗਾ ਦੀਆਂ। ਹਾਂਜੀ ਆਂਟੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ ਜੀ।
ਹੋਰ ਠੀਕ ਹੋ ਜੀ?
ਹਾਂਜੀ, ਠੀਕ ਆ ਜੀ।
ਅਤੇ ਵਾਟਰ ਬਾਕਸ ਦਾ ਕੰਮ ਜਿਹੜਾ ਤੁਸੀਂ ਕਰ ਰਹੇ ਆ, ਅਤੇ ਨਰੇਗਾ ਦੇ ਵਿੱਚ ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਕੰਮ ਕਰਦਿਆਂ ਨੂੰ ਨਰੇਗਾ ਦਾ?
ਹਾਂਜੀ।
ਪੰਜ ਸਾਲ।
ਪੰਜ ਸਾਲ ਹੋ ਗਏ ਜੀ।
ਠੀਕ ਹੈ ਜੀ, ਠੀਕ ਹੈ। ਅਤੇ ਆਪਣਾ ਜਿਹੜਾ ਵਾਟਰ ਬਾਕਸ ਦਾ ਪਾਣੀ ਆ, ਕਿਵੇਂ ਆ ਲੱਗਦਾ, ਵਧੀਆ ਆਉਂਦਾ ਗਾ?
ਹਾਂਜੀ। ਇਹ ਜੀ ਵਧੀਆ, ਠੀਕ ਠਾਕ ਆ ਸਾਨੂੰ।
ਕਿਤੇ ਇੱਦਾਂ ਊਂ ਹੀ ਨਾ ਕਹੀ ਜਾਇਓ ਵੀ ਉਹ ਮੁਲਾਜ਼ਮ ਫਿਰਦਾ।
ਨਹੀਂ ਜੀ ਨਹੀਂ, ਸਾਨੂੰ ਪਾਣੀ ਠੀਕ ਮਿਲਦਾ।
ਠੀਕ ਹੈ ਜੀ।
ਹਾਂਜੀ।
ਸੋ ਧੰਨਵਾਦ ਜੀ।
ਹਾਂਜੀ।
ਅਤੇ ਤੁਸੀਂ ਦੱਸੋ ਜੀ ਆਂਟੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਪਾਣੀ ਵਧੀਆ ਆਉਂਦਾ ਵਾਟਰ ਬਾਕਸ ਦਾ?
ਹਾਂਜੀ ਹਾਂਜੀ।
ਗੱਲ ਸਹੀ ਆ?
ਹਾਂਜੀ ਹਾਂ, ਠੀਕ ਆ ਜੀ।
ਠੀਕ ਆ। ਅਤੇ ਪਾਣੀ ਉੱਦਾਂ ਵਧੀਆ ਪ- ਘਰੇ ਪ- ਪੂਰਾ ਪਹੁੰਚਦਾ ਪਾਣੀ?
ਹਾਂਜੀ, ਵਧੀਆ ਜਾਂਦਾ।
ਕਈ ਵਾਰੀ ਉਹਦਾ ਬੱਠਲ ਰੱਖਣਾ ਤਾਂ ਨਹੀਂ ਪੈਂਦਾ?
ਨਹੀਂ ਜੀ, ਟੈਂਕੀਆਂ 'ਚ ਜਾਂਦਾ ਤਾਂ।
ਨਾ ਜੀ ਨਾ, ਵਧੀਆ ਪਾਣੀ ਭਰੀਦਾ, ਓਕੇ।
ਠੀਕ ਆ, ਠੀਕ ਹੈ ਜੀ।
ਹਾਂ।
ਹਾਂ।
ਹਾਂਜੀ ਮਾਤਾ ਜੀ, ਵਧੀਆ ਪਾਣੀ ਆਉਂਦਾ ਘਰਾਂ 'ਚ?
ਹਾਂਜੀ, ਠੀਕ ਹੈ ਜੀ, ਠੀਕ ਹੈ, ਵਧੀਆ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ।
ਠੀਕ ਹੈ ਜੀ। ਲਓ ਜੀ, ਇਹ ਵਾਟਰ ਵਰਕਸ ਦੇ ਵਿੱਚ
ਕੋਈ ਪ੍ਰੋਬਲਮ ਨਹੀਂ ਸਾਨੂੰ।
ਕੋਈ ਪ੍ਰੋਬਲਮ ਨਹੀਂ ਆ ਰਹੀ। ਸਾਡੀਆਂ ਬੀਬੀਆਂ ਕਹਿੰਦੀਆਂ ਵੀ ਵਧੀਆ ਪਾਣੀ ਆਉਂਦਾ ਪਿੰਡ ਦੇ ਵਿੱਚ, ਅਤੇ ਵਾਟਰ ਵਰਕਸ ਦਾ ਜਿਹੜਾ ਨਰੇਗਾ ਵਾਲਾ ਕੰਮ ਹੁੰਦਾ ਸਾਫ਼ ਸਫਾਈ ਦਾ, ਉਹ ਵੀ ਮਹੀਨੇ ਬਾਅਦ, ਕਿੰਨੇ ਚਿਰ ਬਾਅਦ ਕਰਾਉਣੇ? ਮਹੀਨੇ ਤੋਂ ਕਿ ਦੋ ਮਹੀਨੇ ਤੋਂ?
ਦੋ ਕੁ ਮਹੀਨਿਆਂ ਤੋਂ ਕੱਢ ਦਿੰਦੇ ਫਿਰ।
ਦੋ ਕੁ ਮਹੀਨਿਆਂ ਤੋਂ, ਠੀਕ ਆ।
ਹੂੰ।
ਅਤੇ ਜਿਹੜਾ ਆਹ ਪਿਆ ਗਿਆ, ਇਹ ਵੀ ਚੁਕਾ ਦੇਣਾ ਤੁਸੀਂ?
ਨਹੀਂ, ਇਹ ਫਿਰ ਇਹਦਾ ਧੂਈ ਦਾ ਕਰਕੇ ਸੀਗਾ, ਸਿਆਲਾਂ 'ਚ ਫਿਰ ਨਰੇਗਾ ਦਾ ਕੰਮ ਚੱਲਦਾ ਨਾ, ਉਹ ਫਿਰ ਧੂਈ ਪਾ ਲਈ ਦੀ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਅਤੇ ਊਂ ਹੋਰ ਫਿਰ ਕੀ ਆਪਣਾ ਸਬਜ਼ੀ ਸੁਬਜ਼ੀ ਲਾਉਣੇ ਹੁੰਦੇ ਆ?
ਸਬਜ਼ੀ ਆਵੇ, ਸਾਗ ਦਾ ਚੱਲੀ ਜਾਂਦਾ ਸਿੱਤਾ।
ਠੀਕ ਠੀਕ ਆ,
ਸਾਗ ਵਾਲੀ ਰੁੱਤ 'ਚ ਸਾਗ ਲਾਈਦਾ ਜੀ
ਹਾਂ
ਠੀਕ ਆ।
ਤੇ ਗਰਮੀ ਵਾਲੀ ਰੁੱਤ 'ਚ ਗਰਮੀ ਵਾਲੀ।
ਰੁੱਤ ਜਿਹੜੇ ਰੁੱਤ ਮੁਤਾਬਕ ਜਿਹੜਾ ਸਬਜ਼ੀ ਵੀ ਲਾ ਲੈਂਦੇ ਆ।
ਹਾਂਜੀ ਹਾਂਜੀ, ਉਹੋ ਜੀ ਫਿਰ ਸਬਜ਼ੀ ਭਾਜੀ ਫਸਲਵਾੜੀ ਲਾਈ।
ਠੀਕ ਆ। ਅਤੇ ਅੰਬ ਉਂਬ ਫਿਰ ਵਧੀਆ ਲੱਗਦੇ ਆ ਬੂਟਿਆਂ ਨੂੰ?
ਹਾਂ, ਫਲ ਚੱਕਦੇ ਅੰਬ ਵਧੀਆ ਲੱਗਦੇ ਜੀ, ਅੰਬ, ਨਿੰਬੂ,
ਠੀਕ ਆ, ਠੀਕ ਆ। ਹੋਰ ਵੀ ਲਾਓ ਬੂਟੇ ਔਲੇ ਉਲੇ?
ਔਲੇ, ਹਾਂਜੀ, ਕਿੰਨੂ, ਅਮਰੂਦ, ਸਾਰੇ
ਠੀਕ ਆ, ਠੀਕ ਠੀਕ ਆ।
ਬੇਰ
ਕਿਸਮਾਂ ਦੇ ਮਿਲਣਗੇ, ਕੇਲੇ ਜੀ।
ਆ ਜਿੰਨੇ ਤੂੰ ਗਿਣਾਏ ਆ, ਕਦੇ ਖਵਾਏ ਤਾਂ ਹੈ ਨਹੀਂ।
ਬੇਰ ਵੀ।
ਹਾਂ ਤਾਂ ਜਾਂਦਾ।
ਚਲੋ ਧੰਨਵਾਦ ਜੀ, ਸਾਡੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਸਾਡੇ ਸਾਰੇ ਵੀਰਾਂ ਦਾ, ਵਾਟਰ ਵਾਸ ਵਾਲੇ ਮੁਲਾਜ਼ਮ, ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ ਤੇ ਨਾਲ ਸਾਡੇ ਨਰੇਗਾ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਜੀ। ਪਾਣੀ ਵਾਕਈ ਇੱਕ ਨੰਬਰ ਹੀ ਆਉਂਦਾ ਨਾ?
ਜਮਾਂ ਜੀ, ਓਕੇ, ਪਾਣੀ ਇੱਕ ਨੰਬਰ।
ਠੀਕ ਆ ਜੀ, ਧੰਨਵਾਦ। ਹਾਂਜੀ, ਹੁਣ ਆਪਾਂ ਆਪਣੇ ਬਾਈ ਬਬਲ ਘੋੜੀਆਂ ਵਾਲੇ ਨਾਲ ਵੀ ਗੱਲ ਕਰਦੇ ਹਾਂ। ਹਾਂ ਬਬਲ ਜੀ, ਕਿਵੇਂ ਆ ਫਿਰ, ਬਿੱਲ ਬੁੱਲ ਆਈ ਜਾਂਦਾ ਆਪਣੇ ਪਿੰਡ ਦਾ?
ਹਾਂਜੀ। ਬਸ ਬਿੱਲ ਆਈ ਜਾਂਦਾ ਥੋੜ੍ਹਾ ਬਹੁਤਾ, ਜਿਵੇਂ ਚੱਲੀ ਜਾਂਦਾ ਬਸ ਚਲਾਈ ਜਾਂਦੇ ਹਾਂ।
ਠੀਕ ਆ। ਅਤੇ ਕੋਈ ਕੰਪਲੇਂਟ ਤਾਂ ਨਹੀਂ ਆ ਰਹੀ?
ਨਹੀਂ ਨਹੀਂ, ਕੋਈ ਕੰਪਲੇਨ ਨਹੀਂ।
ਕੋਈ ਲਾਂਭਾ ਤਾਂ ਨਹੀਂ ਦੇ ਰਿਹਾ?
ਕੋਈ ਨਹੀਂ, ਓਕੇ ਬਾਈ ਸਾਰਾ ਕੁਛ।
ਪਾਣੀ ਵਧੀਆ ਦੇ ਰਹੇ ਹੋ?
ਪਾਣੀ ਵਧੀਆ ਜੀ।
ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਈਪਲਾਈਨ ਵੀ ਪੈ ਰਹੀ ਆ।
ਹਾਂਜੀ ਹਾਂ, ਇਹ ਬਹੁਤ ਵਧੀਆ ਪੰਚਾਇਤ ਦਾ ਉਪਰਾਲਾ ਹੈ, ਬਹੁਤ ਸੋਹਣੀ ਗੱਲ ਹੈ।
ਠੀਕ ਹੈ ਜੀ। ਪੰਚਾਇਤ ਆਪਣੀ ਪਵਾ ਰਹੀ ਆ ਇਹ ਗੋਬਿੰਦਗੜ੍ਹ ਦੀ, ਹਰਦੀਪ ਸਿੰਘ ਢਿੱਲੋਂ ਸਰਪੰਚ ਸਾਹਿਬ।
ਹਾਂਜੀ ਹਾਂਜੀ। ਹਰਦੇਵ ਸਿੰਘ ਢਿੱਲੋਂ, ਹਾਂਜੀ।
ਹੋਰ ਵਧੀਆ ਸੈੱਟ ਆ?
ਓਕੇ ਜੀ।
ਸੋ ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। ਗੋਬਿੰਦਗੜ੍ਹ ਦਬੜੀਖਾਨਾ ਗ੍ਰਾਮ ਪੰਚਾਇਤ ਦੇ ਵੱਲੋਂ ਪਾਈਪਲਾਈਨ ਪਵਾਈ ਜਾਣੀ ਆ ਅਤੇ ਪਾਣੀ ਫਿਰ ਬਬਲ ਸਿੰਘ ਆਮੋ ਆਮ ਹੀ ਰਹਿਣਾ।
ਆਮ ਆਮ।
ਅਤੇ ਸਾਡੇ ਦੋਨੇ ਮੁਲਾਜ਼ਮ ਸਰਦੂਲ ਢਿੱਲੋਂ ਅਤੇ ਬਬਲ ਘੋੜੀਆਂ ਵਾਲਾ ਜਿਹੜੇ ਵਾਟਰ ਵਰਕਸ ਦੇ ਵਿੱਚ ਲੰਮੇ ਸਮੇਂ ਤੋਂ ਡਿਊਟੀਆਂ ਦੇ ਰਹੇ ਆ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਦੋਸਤੋ। ਧੰਨਵਾਦ ਸਾਰਿਆਂ ਦਾ।